ਛੱਬੀ ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਮੂਰਤੀ ਨੂੰ ਵੈਂਡਲਾਈਜ਼ ਕਰਨ ਦੀ ਕੋਸ਼ਿਸ਼ ਹੋਈ ਹੈ। ਉਸ ਤੋਂ ਪਹਿਲਾਂ ਕੀ ਕੁਝ ਹੋਇਆ, ਉਸ ਤੋਂ ਬਾਅਦ ਕੀ ਕੁਝ ਹੋਇਆ, ਸਾਰਿਆਂ ਨੇ ਦੇਖਿਆ। ਕਿਸ ਤਰ੍ਹਾਂ ਦੀ ਸਥਿਤੀ ਬਣੀ ਉਹ ਹਰ ਕਿਸੇ ਨੇ ਦੇਖਿਆ। ਔਰ ਇਸੇ ਚੀਜ਼ ਨੂੰ ਲੈ ਕੇ ਹੁਣ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਜਿਹੜੇ ਪੈਰੋਕਾਰ ਨੇ, ਜਿਹੜੇ ਉਹਨਾਂ ਨੂੰ ਮੰਨਣ ਵਾਲੇ ਨੇ, ਹਾਲਾਂਕਿ ਪੂਰਾ ਦੇਸ਼ ਹੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੂੰ ਮੰਨਦਾ ਹੈ, ਪਰ ਤਾਂ ਵੀ ਇੱਕ ਵਰਗ ਜਿਹਨੇ ਵਿਰੋਧ ਡਟ ਕੇ ਕੀਤਾ, ਸੜਕਾਂ ਦੇ ਉੱਤੇ ਆ ਕੇ ਕੀਤਾ, ਉਸ ਵਰਗ ਦੇ ਕੁਝ ਨੁਮਾਇੰਦਿਆਂ ਦੇ ਵੱਲੋਂ ਗੰਭੀਰ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਨੇ। ਇੱਕ ਫੇਸਬੁੱਕ ਪੋਸਟ ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਆਈ ਔਰ ਉਸ ਪੋਸਟ ਦੇ ਵਿੱਚ ਦੋ ਤਸਵੀਰਾਂ ਅਤੇ ਦੋ ਤਰੀਕਾਂ ਇਹਨਾਂ ਦਾ ਜ਼ਿਕਰ ਹੋਇਆ। ਪਹਿਲੀ ਤਰੀਕ ਪੱਚੀ ਤਰੀਕ ਸੀਗੀ, ਪੱਚੀ ਜਨਵਰੀ ਸੀ, ਔਰ ਦੂਸਰੀ ਤਰੀਕ ਛੱਬੀ ਜਨਵਰੀ ਗਣਤੰਤਰ ਦਿਵਸ। ਤੁਹਾਨੂੰ ਉਹ ਤਸਵੀਰ ਵੀ ਦਿਖਾ ਰਹੇ ਹਾਂ ਔਰ ਉਸ ਤਸਵੀਰ ਤੇ ਜੋ ਲਿਖਿਆ ਆ ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ, ਕਿਉਂਕਿ ਉਸ ਲਿਖੇ ਹੋਏ ਤੱਥ ਦੇ ਨਾਲ ਬਹੁਤ ਕੁਝ ਕਲੀਅਰ ਹੋ ਜਾਵੇਗਾ। ਇਸ ਫੇਸਬੁੱਕ ਪੋਸਟ ਦੇ ਉੱਤੇ ਸਾਫ਼ ਲਿਖਿਆ ਗਿਆ ਹੈ ਕਿ ਇਕੱਲੇ ਬੰਦੇ ਨਾਲ ਗੱਲ ਨਹੀਂ ਬਣਨੀ ਸਾਥੀਓ। ਜਲੰਧਰ ਪੱਚੀ ਜਨਵਰੀ ਨੂੰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਚੌਂਕ ਵਿੱਚ ਸੰਵਿਧਾਨ ਵਿਰੋਧੀ ਦਿਨ ਮਨਾਉਣ ਵਾਲਿਆਂ ਦੀ ਵੀ ਸਾਨੂੰ ਨਿਸ਼ਾਨਦੇਹੀ ਕਰਨੀ ਹੋਵੇਗੀ। ਜਦੋਂ ਸ਼ਰੇਆਮ ਸੰਵਿਧਾਨ ਦੇ ਖਿਲਾਫ ਪ੍ਰਦਰਸ਼ਨ ਹੋਣਗੇ, ਫਿਰ ਆਹੀ ਨਤੀਜੇ ਸਾਹਮਣੇ ਆਉਣਗੇ। ਸਰਕਾਰਾਂ ਢਿੱਲ ਦੇਣਗੀਆਂ ਤਾਂ ਮਹਾਂਪੁਰਸ਼ਾਂ ਦੀਆਂ ਮੂਰਤੀਆਂ ਟੁੱਟਣਗੀਆਂ ਹੀ। ਬੇਸ਼ੱਕ ਇਸ ਮਸਲੇ ਉੱਤੇ ਇੱਕ ਨੈਰੇਟਿਵ ਜਿਹੜਾ ਆਪਣੇ ਵੱਲੋਂ ਸਾਂਝਾ ਕੀਤਾ ਗਿਆ। ਪੱਚੀ ਤਰੀਕ ਨੂੰ ਕਹਿੰਦੇ ਜਲੰਧਰ ਦੇ ਡਾਕਟਰ ਬੀ ਆਰ ਅੰਬੇਡਕਰ ਚੌਕ ਦੇ ਵਿੱਚ ਸੰਵਿਧਾਨ ਵਿਰੋਧੀ ਦਿਵਸ ਜਿਹੜਾ ਉਹ ਮਨਾਇਆ ਗਿਆ ਔਰ ਇਸ ਦਿਵਸ ਦੇ ਵਿੱਚ ਕਨਸਟੀਟਿਊਸ਼ਨ ਦੀ ਖਿਲਾਫਤ ਕੀਤੀ ਗਈ। ਉਹ ਤਸਵੀਰਾਂ ਵੀ ਜਿਵੇਂ ਸਾਂਝੀਆਂ ਕੀਤੀਆਂ ਗਈਆਂ ਤੇ ਉੱਤੇ ਨਜ਼ਰ ਆ ਰਿਹਾ ਕਿ ਕਿਵੇਂ ਕਨਸਟੀਟਿਊਸ਼ਨ ਦੇ ਖਿਲਾਫਤ ਕਰਦੇ ਪੈਂਫਲੇਟਸ, ਪੋਸਟਰਸ ਛਾਪੇ ਗਏ ਔਰ ਉਹਨਾਂ ਨੂੰ ਨਸ਼ਰ ਕੀਤਾ ਗਿਆ। ਔਰ ਦੂਜੇ ਪਾਸੇ ਛੱਬੀ ਤਰੀਕ, ਉਸ ਤੋਂ ਅਗਲੀ ਤਰੀਕ ਗਣਤੰਤਰ ਦਿਵਸ, ਜਦੋਂ ਡਾਕਟਰ ਬੀ ਆਰ ਅੰਬੇਡਕਰ ਦੀ ਮੂਰਤੀ ਅੰਮ੍ਰਿਤਸਰ ਦੇ ਵਿੱਚ ਵੈਂਡਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਇਹਨਾਂ ਮਸਲਿਆਂ ਨੂੰ ਕੋਰਿਲੇਟ ਕੀਤਾ ਜਾ ਰਿਹਾ। ਇੱਥੇ ਆ ਕੇ ਇੱਕ ਮਸਲਾ ਆਲਰੇਡੀ ਪਹਿਲਾਂ ਭਖਣਾ ਸ਼ੁਰੂ ਹੋਇਆ ਸੀ, ਜਦੋਂ ਵਿਜੇ ਸਾਂਪਲਾ ਇੱਕ ਟਵੀਟ ਕਰਦੇ ਆ, ਇੱਕ ਸੋਸ਼ਲ ਮੀਡੀਆ ਪੋਸਟ ਪਾਉਂਦੇ ਆ, ਜਿਹਦੇ ਵਿੱਚ ਦਰਬਾਰ ਸਾਹਿਬ ਦੇ ਆਲੇ ਦੁਆਲੇ ਇਹ ਭਾਣਾ ਵਾਪਰਨ ਨੂੰ ਲੈ ਕੇ ਸਪਸ਼ਟੀਕਰਨ ਮੰਗਿਆ ਜਾਂਦਾ ਆ ਜਥੇਦਾਰ ਤੋਂ, ਔਰ ਉਸ ਤੋਂ ਬਾਅਦ ਉਹ ਫੇਸਬੁੱਕ ਪੋਸਟ, ਉਹ ਸੋਸ਼ਲ ਮੀਡੀਆ ਪੋਸਟ ਡਿਲੀਟ ਵੀ ਕਰ ਦਿੱਤੀ ਜਾਂਦੀ ਹੈ। ਪਰ ਉਸ ਤੋਂ ਬਾਅਦ ਹੀ ਇਹ ਨੈਰੇਟਿਵ ਭਖ ਗਿਆ। ਇਸ ਮਸਲੇ ਦੇ ਵਿੱਚ ਖਾਸ ਤੌਰ ਦੇ ਉੱਤੇ ਸਿੱਖਾਂ ਨੂੰ ਲਿਆਂਦਾ ਗਿਆ, ਉਹਨਾਂ ਦੇ ਉੱਤੇ ਸਿੱਧੇ ਅਸਿੱਧੇ ਤੌਰ ਦੇ ਉੱਤੇ, ਹਾਲਾਂਕਿ ਜਮਾਂ ਹੀ ਸਿੱਧੇ ਨਹੀਂ ਕਿ ਹਾਂ ਇਹਨਾਂ ਨੇ ਹੀ ਕੀਤਾ, ਪਰ ਅਸਿੱਧੇ ਤੌਰ ਦੇ ਉੱਤੇ ਇੱਕ ਉਬਾਲ, ਇੱਕ ਉਫਾਨ ਉੱਠਦਾ ਨਜ਼ਰ ਆਉਣ ਲੱਗਿਆ। ਉਹਦੇ ਉਹੀ ਉਹੀ ਇੱਕ ਨੈਰੇਟਿਵ ਜਿਹੜਾ ਇਸ ਮਸਲੇ ਦੇ ਵਿੱਚ ਨਜ਼ਰ ਵੀ ਆਉਂਦਾ ਪਿਆ। ਹਾਲਾਂਕਿ ਕਹਿਣ ਵਾਲੇ ਤਾਂ ਇਹ ਵੀ ਗੱਲ ਕਰਦੇ ਆ ਕਿ ਜਿਸ ਨੇ ਵੈਂਡਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਉਹ ਵੀ ਇੱਕ ਸਿੱਖ ਸੀ, ਜਾਂ ਉਹ ਉਸਨੇ ਵੀ ਜਿਵੇਂ ਸਿਰ ਤੇ ਦਮਾਲਾ ਬੰਨਿਆ ਹੋਇਆ ਸੀ ਔਰ ਉਸ ਦੀ ਵੀ ਦਾੜ੍ਹੀ ਸੀ। ਇਸ ਕਰਕੇ ਇਹ ਵੀ ਸਵਾਲ ਉੱਠਦਾ ਪਿਆ ਕਿ ਕੀ ਇੱਧਰ ਕੋਈ ਲਿੰਕ ਹੈ। ਤੇ ਦੂਜੇ ਪਾਸਿਓਂ ਇਹ ਗੱਲ ਉੱਠ ਰਹੀ ਹੈ ਕਿ ਇਹ ਸਾਰਾ ਕੁਝ ਸਿਰਫ ਇੱਕ ਪਲੈਨਡ ਪ੍ਰੋਗਰਾਮ ਹੈ ਜੋ ਦੋ ਕਮਿਊਨਿਟੀਜ਼ ਦੇ ਵਿੱਚ ਵਿਵਾਦ ਖੜਾ ਕਰਨ ਨੂੰ ਉਲੀਕਿਆ ਗਿਆ। ਹੁਣ ਅਸਲ ਸੱਚ ਕੀ ਹੈ ਇੱਥੇ, ਇਹ ਜਾਣਨਾ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਇਹਨਾਂ ਦੋ ਦਿਨਾਂ ਦੇ ਵਿੱਚ ਡਿਸਰਪਟ ਤਾਂ ਹੋਇਆ, ਪੰਜਾਬ ਦੀ ਸ਼ਾਂਤੀ ਡਿਸਰਪਟ ਹੋਈ ਔਰ ਬਹੁਤ ਵੱਡੇ ਪੱਧਰ ਦੇ ਉੱਤੇ ਹੋਈ। ਕਮਿਊਨਲ ਡਿਸਪਿਊਟ ਜਿਹੜਾ ਆ ਉਹ ਉਹਦੇ ਵਿੱਚ ਇੱਕ ਹੋਰ ਪਾੜਾ ਜਿਹੜਾ, ਇੱਕ ਹੋਰ ਪੜਾਅ ਪੈਦਾ ਹੋ ਗਿਆ। ਕਮਿਊਨਲ ਹਾਰਮਨੀ ਦੇ ਵਿੱਚ ਇੱਕ ਹੋਰ ਡਿਸਪਿਊਟ ਪੈਦਾ ਹੋ ਗਿਆ, ਇੱਕ ਹੋਰ ਪਾੜ ਪੈ ਗਿਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।